ਜੇ ਸ਼ਕਲ ਆ ਗਈ ਫਿਰ ਤਾਂ ਬਹੁਤ ਵਧੀਆ ਹੋਇਆ।
ਜਾਂ ਤਾਂ ਇੱਕ ਵਾਰੀ ਮੇਰਾ ਘਰ ਉਹ ਜਾਇਆ ਉਹ ਪਤਾ ਮੇਰਾ
ਇਹ ਹੈ ਵੀ ਉਦਾਂ ਦੇ ਹੁੰਦੇ ਆ, ਲੰਗੂਰ ਜੇ ਤਾਂ ਹੁੰਦੇ ਆ ਉਹ।
ਘਰ ਜਾ ਕੇ।
ਇਹ ਏਰੀਆ ਹੈਗੀ ਜਿਹੜਾ, ਆਹ ਦੇਖੋ, ਇਹ ਏਰੀਆ ਵੱਲ ਦੇਖਦੇ ਹਾਂ ਅਸੀਂ। ਇੱਥੋਂ ਥਾਣਾ ਜਿਹੜਾ ਹੈਗਾ ਬਿਲਕੁਲ ਗਿਣਤੀ ਦੇ, ਜੇ ਅਸੀਂ ਪੈਦਲ ਕਰੀਏ ਤਾਂ ਦੋ ਮਿੰਟ ਦਾ ਰਸਤਾ ਹੈਗਾ ਵਾ ਔਰ ਬਿਲਕੁਲ ਥਾਣੇ ਦੇ ਲਾਗੇ ਆ। ਇਹ ਜਿਹੜਾ ਰਸਤਾ ਹੈਗਾ ਮਿੱਠੇ ਟਵਾਣੇ ਗੁਰਦੁਆਰੇ ਵਾਲੇ ਪਾਸੇ ਜਾਂਦਾ ਵਾ।
ਇੱਥੇ ਹੀ ਸੀ, ਇੱਥੇ ਹੀ।
ਸੋ ਦੇਖ ਸਕਦੇ ਆ ਕਿ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਮੌਕੇ ਤੇ ਆ ਗਏ ਆ।
ਨਹੀਂ, ਅ, ਤੁਸੀਂ ਉਹ ਤੁਰ ਕੇ ਸੀ, ਕਾਹਤੇ ਸੀਗੇ ਉਹ?
ਨਹੀਂ, ਬਾਈਕ ਤੇ ਸੀਗੇ ਉਹ।
ਮੋਟਰਸਾਈਕਲ ਤੇ ਸੀਗੇ?
ਮੋਟਰਸਾਈਕਲ ਤੇ ਸੀ।
ਤੁਸੀਂ ਤੁਰ ਕੇ ਆ ਰਹੇ ਸੀਗੇ?
ਮੈਂ ਤੁਰ ਕੇ ਸੀ।
ਤੁਸੀਂ ਕਿੱਧਰੋਂ ਆ ਰਹੇ ਸੀ ਤੁਰ ਕੇ?
ਮੈਂ ਉਧਰੋਂ ਇੱਧਰੋਂ ਹੀ ਆਈ ਸੀ।
ਜੀ, ਠੀਕ ਆ।
ਹਨਾ, ਮੈਂ ਇੱਧਰ ਮੈਡੀਸਨ ਮਾਰਕੀਟ ਵੱਲ।
ਠੀਕ ਹੈ। ਕੀ ਮਾਤਾ ਤੁਹਾਡਾ ਨਾਮ ਕੀ ਆ?
ਹਰਜਿੰਦਰ ਕੌਰ।
ਜੋਗਿੰਦਰ ਕੌਰ, ਵਾਈਫ ਆਫ
ਕਰਨੈਲ ਸਿੰਘ।
ਕਿੱਥੇ ਰਹਿੰਦੇ ਸੀ ਮਾਤਾ ਜੀ?
ਇੱਧਰ ਮੈਡੀਸਨ ਮਾਰਕੀਟ ਬੱਸੀ ਪਾਸੇ ਹੀਰਮਤੀ ਸ਼ਾਹ।
ਉੱਥੇ ਰਹਿੰਦੇ?
ਲਾਹੌਰ
ਪੀਰ ਮੱਤੀ ਸ਼ਾਹ।
ਮੈਡੀਸਨ ਮਾਰਕੀਟ ਵਿੱਚ।
Back side medicine market ਜੀ।
ਹਾਂਜੀ।
ਮਾਰਕੀਟ ਅਸੀਂ ਫੌਜ ਰਹਿੰਦੇ ਸੀ।
ਹਾਂਜੀ।
ਮਤਲਬ ਉਮਰ ਤੁਹਾਡੀ ਕਿੰਨੀ ਹੈ?
ਮੇਰੀ ਬਾਹਠ ਸਾਲ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਮੈਂ ਇੱਧਰੋਂ ਆ ਕੇ ਸੀ ਨਾ, ਪਰ ਇੱਧਰੋਂ ਐਨ ਮੋੜ ਕੱਟ ਕੇ ਇੱਧਰੋਂ ਐਨ ਉੱਧਰ ਹੋ ਗਈ ਗੱਡੀ ਵਾਲੀ ਸਾਈਡ। ਇੱਧਰ ਨਹੀਂ ਆਈ, ਉਰਲੇ ਪਾਸੇ ਨਹੀਂ, ਗੱਡੀ ਵਾਲੀ ਸਾਈਡ ਹੋਈ। ਪਰਸ ਵੀ ਐਸਾ।
ਕਿੱਥੇ ਜਾ ਰਹੇ ਸੀ?
ਮੈਂ ਗੁਰਦੁਆਰੇ ਚ।
ਮਿੱਠਾ ਗੁਰਦੁਆਰਾ। ਕੀ ਸੀਗਾ ਉਹਦੇ ਵਿੱਚ?
ਉਹ ਮੇਰਾ ਵੋਟਰ ਕਾਰਡ ਵਿੱਚ ਆ, ਫੋਨ ਵਿੱਚ ਆ।
ਵੋਟਰ ਕਾਰਡ ਹੈ ਜੀ, ਪਰਸ ਹੈਗਾ, ਹੋਰ ਮੋਬਾਈਲ ਹੈ ਜੀ?
ਮੋਬਾਈਲ ਵਿੱਚ।
ਮੋਬਾਈਲ ਕਿਹੜਾ ਤੁਹਾਡਾ?
ਇਹ ਨਹੀਂ ਹੁਣ ਮੈਨੂੰ ਪਤਾ।
ਉਹ ਮੋਬਾਈਲ ਨੰਬਰ ਪਤਾ ਤੁਹਾਨੂੰ ਕਿੰਨਾ ਜੀ?
ਹਾਂਜੀ।
ਕਿੰਨਾ ਜੀ?
ਅਠਾਨਵੇਂ ਅਠੱਤਰ।
ਅਠਾਨਵੇਂ ਅਠੱਤਰ।
ਅਠੱਤਰ। ਬਾਈ।
ਬਾਈ।
ਅਠਾਸੀ।
ਅਠਾਸੀ।
ਛਿਆਲੀ।
ਚਾਲੀ ਜੀ?
ਛਿਆਲੀ।
ਛਿਆਲੀ। ਤਾਂ ਕਿੰਨੇ ਜਣੇ ਸੀਗੇ?
ਉਹ ਤਾਂ ਮੇਰੇ ਕੋਲ ਦੋ ਜਣੇ ਸੀਗੇ, ਇੱਕ ਮੋਹਰੇ ਸੀ ਬਾਈਕ ਲੰਗੀ, ਇੱਕ ਪਿੱਛੇ ਸੀ। ਹੁਣ ਮੈਨੂੰ ਇੰਨਾ ਧਿਆਨ ਨਹੀਂ ਮੇਰਾ ਅੱਖਾਂ ਇਹ ਤਾਂ ਦਮ ਇੱਕਦਮ ਹੋ ਗਿਆ ਵੀ ਕੀ ਬੰਦਾ ਹੋ ਗਿਆ।
ਠੀਕ। ਓਕੇ ਜੀ।
ਮੈਨੂੰ ਫਿਰ ਦੇਖਣ ਦਾ ਨਾ ਮੇਰੀ ਆਵਾਜ਼ ਨਿਕਲੇ ਵੀ ਉਹ ਲੈ ਕੇ ਲੈ ਗਏ ਲੈ ਗਏ।
ਤੁਸੀਂ ਪਾਣੀ ਪੀਤਾ ਜੀ? ਪਾਣੀ ਪਿਲਾਇਆ ਜੀ ਉਹਨਾਂ ਨੂੰ, ਮਾਤਾ ਜੀ ਉਹਨਾਂ ਨੂੰ? ਔਰ ਬੇਫਿਕਰ ਰਹੋ, ਆਪਾਂ ਹੁਣ ਕੈਮਰੇ ਖੰਗਾਲਦੇ ਹਾਂ, ਆਪਾਂ ਤਾਂ ਹੁਣੀ ਟਰੇਸ ਕਰਦੇ ਹਾਂ ਜਲਦੀ ਜਲਦੀ ਦੋਸ਼ੀਆਂ ਨੂੰ ਕਿਹੜੇ ਆ।
ਪਤਾ ਨਹੀਂ, ਮੈਂ ਤਾਂ ਗੁਰਦੁਆਰੇ ਚੱਲੀ ਸੀ ਹੁਣ, ਮੈਂ ਕਿਹਾ ਚੱਲ ਮੈਂ ਜਾ ਆਉਂਦੀ। ਤੇ ਉਹ ਫੋਨ ਇੱਕ ਪਰਸ ਖੋਹ ਕੇ ਲੈ ਗਏ ਇੱਥੋਂ ਹੀ, ਦੋ ਜਣੇ ਸੀ, ਇੱਧਰੋਂ ਇੱਧਰੋਂ ਦੀ ਨਿਕਲ ਕੇ ਆਏ।
ਅੱਛਾ। ਠੀਕ, ਤੇ ਆਪਣਾ ਇਹ 'ਚ ਕਿੰਨੇ ਕੁ ਪੈਸੇ ਸੀਗੇ ਉਹਦੇ ਵਿੱਚ?
ਪੈਸੇ ਤਾਂ ਹੁਣ ਮੈਨੂੰ ਧਿਆਨ ਨਹੀਂ, ਮੈਂ ਸਵੇਰੇ ਦਵਾਈ ਵੀ ਲਿਆਂਦੀ ਆ, ਵਿੱਚੇ ਹੀ ਸੀ ਸਾਰਾ ਕੁਛ।
ਤੁਹਾਡਾ ਮੋਬਾਈਲ ਵੀ ਨਾਲ ਲੈ ਗਏ ਆ?
ਉਹ ਵੀ ਵਿੱਚੇ ਹੀ ਆ, ਮੇਰਾ ਵੋਟਰ ਕਾਰਡ ਵੀ ਵਿੱਚੇ ਹੀ ਆ।
ਅ, ਤੁਹਾਡਾ ਵੋਟਰ ਕਾਰਡ ਵੀ ਆ?
ਵਿੱਚੇ ਹੀ ਆ ਉਹ ਵੀ, ਹੋਰ ਮੈਨੂੰ ਪਤਾ ਨਹੀਂ ਹੁਣ।
ਕੀ ਚੱਕਰ ਪੂਰਾ ਮਸਲਾ ਇਹਨਾਂ ਦਾ ਹੋਇਆ ਵਾ?
भाजी, मैं इतने न्यूट्री कुलचा बनाते थे कि उधर से ना दो बाइक आए, आंटी ने ना क्या कहते तोड़ के आंदे थे के
ਆਵਾਜ਼ ਵੀ ਨਹੀਂ ਨਿਕਲੀ, ਉਹ ਲੈ ਗਏ ਲੈ ਗਏ।
ਹਾਂ ਹਾਂ।
उन्हें ना खो के ना एकदम से नट गया वो। हम लोग को आवाज़ मारा, आवाज़ सुनाई नहीं दिया उनको।
ਉਹ ਇੱਧਰੋਂ ਦੀ ਐਨ ਨਿਕਲ ਗਿਆ ਬਸ।
ਅੱਛਾ।
आंटी पीछे से चिल्लाते रह गए, मैं क्या क्या हो गया?
ਹਾਂ ਹਾਂ।
आंटी कहती पर्स खो के ले गया।
ਉਹ ਬੰਦੇ ਜਿਹੜੇ ਤੁਹਾਡੇ ਕੋਲ ਆਏ ਸੀਗੇ?
नहीं, मेरा खोल नहीं आए थे कि भाजी, उधर से एकदम जोर से आ गए थे वो।
ਨਹੀਂ ਨਹੀਂ ਨਹੀਂ, ਉਹ ਤਾਂ ਉੱਧਰੋਂ ਦੀ ਨਿਕਲੇ ਆ।
ਅੱਛਾ, ਤੇਜ਼ ਲੈ ਕੇ ਆਏ ਆ।
हाँ जी, तेज लेके आया।
ਤੇ ਤੁਸੀਂ ਠੀਕ ਹੈ, ਠੀਕ ਹੈ। ਦੋ ਬੰਦੇ ਸੀਗੇ?
उधर हम लोग को आवाज़ मारने लग गया उसकी, वो निकल गया, वो पीछे मुड़ के नहीं देखा वो।
ਠੀਕ ਹੈ ਜੀ। ਤੇ ਸਰ, ਅੱਜ ਇੱਕ ਮਾਤਾ ਜੀ ਦੀ ਸਨੈਚਿੰਗ ਹੋਈ ਆ, ਪੂਰਾ ਮਸਲਾ ਕੀ ਹੈ ਤੇ ਆਪਣੀ ਕੀ ਕਾਰਵਾਈ ਚੱਲ ਰਹੀ ਹੈ ਇੱਥੇ?
ਹੁਣੀ ਥਾਣਾ ਮੁੱਖ ਮੁਨਸ਼ੀ ਥਾਣਾ ਦਾ ਟੈਲੀਫੋਨ ਮਸੂਲ ਹੋਇਆ ਕਿ ਮਿੱਠਾ ਟੋਣਾ ਗੁਰਦੁਆਰੇ ਦੇ ਕੋਲ ਬਜ਼ੁਰਗ ਦੇ ਨਾਲ ਸਨੈਚਿੰਗ ਹੋਈ ਆ। ਸੋ ਮੌਕਾ 'ਤੇ ਪਹੁੰਚੇ ਆ, ਮਾਤਾ ਜੀ ਦਾ ਨਾਂ ਪੁੱਛਿਆ ਆ, ਤਾਂ ਜਿਹੜਾ ਸਨੈਚਿੰਗ ਕੀਤੀ ਆ ਹੁਲੀਆ ਪੁੱਛਿਆ, ਇਹਨੇ ਜੋ ਸਮਾਨ ਖੋਇਆ ਉਹਦੇ ਬਾਰੇ ਪੁੱਛਿਆ। ਦੋਸ਼ੀ ਟਰੇਸ ਕਰਨ ਲਈ ਕੈਮਰੇ ਖੰਗਾਲੇ ਜਾਣਗੇ, ਮੋਬਾਈਲ ਟਰੇਸ ਲਗਾਇਆ ਜਾਵੇਗਾ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ।
Thank.